ਅਲਟੂ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਅੱਜ ਅਸੀਂ ਗੱਲ ਕਰਾਂਗੇ ਸਿੱਧੂ ਮੂਸੇਵਾਲਾ ਕਤਲकांड ਨਾਲ ਜੁੜੀਆਂ ਵੱਡੀਆਂ ਖਬਰਾਂ ਦੀ ਅਤੇ ਨਾਲ ਹੀ ਜਦੋਂ ਇਹ ਕਤਲकांड ਹੋਇਆ ਸੀ ਤਾਂ ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਰਿਲੀਜ਼ ਹੋਈ ਸੀ ਪਰ ਉਹ ਅਧੂਰੀ ਸੀ ਅੱਜ ਪੂਰੀ ਸੀਸੀਟੀਵੀ ਫੁਟੇਜ ਅਸੀਂ ਤੁਹਾਨੂੰ ਦਿਖਾਵਾਂਗੇ ਜਿਦੇ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਅੰਦਾਜ਼ ਤੰਦ ਗੋਲੀਆਂ ਚੱਲ ਰਹੀਆਂ ਨੇ ਨਾਲ ਹੀ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਨੂੰ ਮੰਨਿਆ ਜਾ ਰਿਹਾ ਹੈ ਇਸ ਵੀਡੀਓ ਕਰਕੇ ਹੀ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਹੈ ਉਹ ਵੀਡੀਓ ਵੀ ਅਸੀਂ ਦੇਖਾਂਗੇ ਆਓ ਦੇਖਦੇ ਹਾਂ ਇੱਕ ਰਿਪੋਰਟ ਅੱਜ ਤੋਂ 15-20 ਸਾਲ ਪਹਿਲਾਂ ਇੱਕ ਕਲਾਕਾਰ ਹੋਇਆ ਸੀ ਅੰਮ੍ਰਿਤਸਰ ਵੱਲ ਸਾਈਡ ਦਾ ਹੁਣ ਵੀ ਉਹਦੀ ਬਹੁਤ ਬਹੁਤ ਜਾਨੀ ਕਿ ਉਹਦੇ ਵਧੀਆ ਗਾਣੇ ਨੇ ਯਾਰ ਵਧੀਆ ਬੰਦਾ ਮੈਨੂੰ ਵਧੀਆ ਲੱਗਦਾ ਬੰਦਾ ਹਨਾ ਤੇ ਉਹ ਜਦੋਂ ਉਹਦਾ ਵਿਚਾਰ ਦੀ ਤਰੱਕੀ ਹੋਈ ਹੋਈ ਨਾ ਇੱਕ ਆਪਣੇ ਇੱਥੇ ਕਲਾਕਾਰ ਜਿਹੜੇ ਆਪਾਂ ਕਹਿੰਦੇ ਹੁੰਦੇ ਨੇ ਵੀ ਜਿਹੜੇ ਐਸਟੈਬਲਿਸ਼ਡ ਹੁੰਦੇ ਨੇ ਜਿਹੜੇ ਪੁਰਾਣੇ ਕਲਾਕਾਰ ਹੁੰਦੇ ਨੇ ਉਹਨਾਂ ਨੇ ਸਾਲੇ ਨੇ ਕੀ ਕੀਤਾ ਉਦੇ ਘਰ ਦਾ ਨੰਬਰ ਦੇਤਾ ਜਦੋਂ ਪੂਰੀ ਪੂਰੀ ਚੜ੍ਹਾਈ ਹੋ ਗਈ ਉਹਨੂੰ ਪਤਾ ਲੱਗ ਗਿਆ ਉਹਨੇ ਤਾਂ ਕੁਝ ਨਹੀਂ ਕਿਹਾ ਕਿਸੇ ਨੂੰ ਵਿਚਾਰੇ ਨੂੰ ਪਰ ਜਿਹੜੇ ਆ ਦੋ ਤਿੰਨ ਲੀਡ ਫਕੀਰ ਸੀਗੇ ਉੱਥੇ ਲੀਡ ਫਕੀਰ ਤਾਂ ਇੱਕੋ ਹੀ ਹੈ ਉਹੀ ਸੀਗਾ ਤੇ ਕੀ ਕੀਤਾ ਨਾ ਉਹਦੇ ਘਰ ਦਾ ਨੰਬਰ ਦੇਤਾ ਸ਼ੁਰੂ ਤੋਂ ਇਹ ਕੰਮ ਕਰਦੇ ਆਏ ਨੇ ਘਰ ਦਾ ਨੰਬਰ ਕਿਵੇਂ ਯਾਨੀ ਕਿ ਜਿਹੜਾ ਆਪਣੇ ਘਰਦਿਆਂ ਕੋਲੇ ਹੁੰਦਾ ਉਦੋਂ ਉਹਨਾਂ ਟਾਈਮਾਂ 'ਚ ਲੈਂਡਲਾਈਨ ਹੋਣਗੇ ਤੇ ਨੰਬਰ ਦੇਤਾ ਕਹਿੰਦਾ ਐ ਕਰੋ ਜਿੰਨੇ ਵੀ ਆਪਣੇ ਫੈਨ ਨੇ ਗਰੁੱਪਾਂ 'ਚ ਪਾਤਾ ਜਿੰਨੇ ਆਪਣੇ ਫੈਨ ਇਹਨੂੰ ਸਾਲੇ ਨੂੰ ਗਾਲਾਂ ਕੱਢੋ ਇਹਨੂੰ ਦੁਨੋਂ ਪਤਾ ਲੱਗੇ ਵੀ ਇਹ ਉਹ ਬੋਲਦਾ ਕਿਵੇਂ ਤਰੱਕੀ ਕਿਵੇਂ ਕਰਕੇ ਇਹ ਫਲਾਣਾ ਕਰ ਗਿਆ ਉਹ ਵਿਚਾਰੇ ਸ਼ਰੀਹ ਬੰਦੇ ਸੀ ਯਾਰ ਚਲੋ ਛੱਡ ਗਏ ਯਾਰ ਉਸ ਚੀਜ਼ ਨੂੰ ਹਨਾ ਵੀ ਕੋਈ ਗੱਲ ਨਹੀਂ ਮਾ ਵੀ ਕੀ ਦਿੱਕਤ ਹੈ ਫਿਰ ਇਹਨਾਂ ਨੇ ਕੀ ਅਗੇ ਕਰਿਆ ਫਿਰ ਇੱਕੋ ਦੋ ਬੰਦਿਆਂ ਨਾਲ ਹੋਰ ਇਹਨਾਂ ਨੇ ਕੀ ਕੀਤਾ ਫਿਰ ਗਾਣਾ ਕੱਢਦੇ ਨੇ ਵੀ ਫਲਾਣਾ ਸਾਡੇ ਤਾਂ ਐ ਇਸ ਤਾਂ ਐਂ ਟੰਕਾ ਜੇ ਆ ਬੂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰਾ ਭਰਾ ਹੁਣ ਤੱਕ ਤੁਸੀਂ ਜਿੰਨੇ ਨਾਲ ਜੋ ਕੀਤਾ ਫੋਨ अपॉन ਅ ਮੈਸੇਜ ਮੂਸੇ ਜੋ ਇਹੀ ਕੱਲ ਇਹ ਇਹੀ ਕੁਛੇ ਕੱਲ ਪਰਸੋਂ ਦਾ ਇਹ ਇੱਧਰ ਸਾਡੇ ਵੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਨਕੁਆਇਰੀ ਨੰਬਰ ਤੇ ਫੋਨ ਕਰਤਾ ਅਸੀਂ ਐ ਕਰਦੇ ਆਂਗੇ ਅਸੀਂ ਉਹ ਕਰਦੇ ਆਂਗੇ ਈਮੇਲਾਂ ਕਰਤੀਆਂ ਸੀ ਇਹ ਕਰਦੇ ਆਂਗੇ ਫਲਾਨਾ ਝੂਕਾ ਕਰਦਾ ਮੇਰੀ ਗੱਲ ਸੁਣ ਓਏ ਠੀਕ ਹੈ ਨਾ ਪਹਿਲੀ ਗੱਲ ਮੇਰਾ ਸੁਭਾਅ ਹੈ ਮੈਂ ਜ਼ਿੰਦਗੀ ਦੇ ਵਿੱਚ ਨਾ ਕਰੇ ਕਿਸੇ ਨੂੰ ਮਾੜਾ ਚੰਗਾ ਇਹ ਤੱਕ ਬੋਲੇ ਨਾ ਮੈਂ ਬੋਲਾਂ ਟੇਵੇਂ ਜਿੱਦਣ ਬੋਲਦਾ ਮੈਂ ਠੇਕ ਠੋਕ ਕੇ ਕਹਿੰਦਾ ਵੀ ਤੈਨੂੰ ਕਿਹਾ ਠੀਕ ਹੈ ਨਾ ਬੀ ਆ ਜਿਹੜੀਆਂ ਲੀਨਾਂ ਵਾਲੀਆਂ ਗੱਲਾਂ ਕਰਦੀਆਂ ਨਾ ਵਿੱਚਾਂ ਲੀਨਾਂ ਨੂੰ ਕਹਿਣਾ ਵਿੱਚੀ ਤੁਹਾਡੇ ਉਸਤਾਦ ਨੂੰ ਕਹਿਣਾ ਠੀਕ ਹੈ ਨਾ ਜਿਵੇਂ ਆਪਦਾ ਬੰਦੇ ਵਾਂਗੂ ਉਹਦਾ ਖੁੰਝੇ ਲੱਕਿਆ ਉਹਦਾ ਕੰਮ ਕਰੀ ਚੱਲੋ ਠੀਕ ਹੈ ਨਾ ਨਾ ਮੈਂ ਲੈਣ ਦੇਣੇ ਚ ਕਿਸੇ ਨਾਲ ਤੁਹਾਡੇ ਚ ਹੈਗਾ ਨਾ ਹੈਗਾ ਪਰ ਜੇ ਮੈਨੂੰ ਵਿੱਚ ਘੜੀ ਸੂੰਗੇ ਨਾ ਮੈਂ ਇਹੋ ਜਿਹਾ ਘੋਟਾ ਚੜਾਉਂਗਾ ساری ਜ਼ਿੰਦਗੀ ਯਾਦ ਰੱਖੂਗੇ ਠੀਕ ਹੈ ਨਾ ਹੁਣ ਤੱਕ ਤੁਸੀਂ ਕੁੜੀਆਂ ਨਹੀਂ ਦਵਾਈਆਂ ਨੇ ਕੁੜੀਆਂ ਦੇ ਪੇਜਾਂ ਤੇ ਜਾ ਜਾ ਕਮੈਂਟ ਗਾਲਾਂ ਕੱਢ ਕੇ ਅੱਲੀਰਾ ਫਕੀਰਾਂ ਵਾਲੇ ਕੰਮ ਨਾ ਜ਼ਿੰਦਗੀ ਦੇ ਵਿੱਚੇ ਬੰਦਿਆਂ ਵਾਲੇ ਨਾ ਮਰਦਾਂ ਵਾਲੇ ਕੰਮਾ ਚਾਹੀਏ ਆਉਨੇ ਨੇ ਨਾ ਹੀ ਇਹ ਆ ਹੁਣ ਠੀਕ ਹੈ ਨਾ ਹੁਣ ਤੱਕ ਤੁਸੀਂ ਕੁੜੀਆਂ ਡਰਾਈਆਂ ਨੇ ਤੁਹਾਡਾ ਕਿਸੇ ਸਰੀ ਵਾਲੇ ਨਾਲ ਬਾਹ ਨੀ ਪਿਆ ਠੀਕ ਹੈ ਨਾ ਕੀ ਇਨਕੁਆਇਰੀ ਨੰਬਰ ਵਾਲੇ ਤੇ ਫੋਨ ਕਰਕੇ ਸਿਸਟਮ ਕਰਕੇ ਵੀ ਆਂ ਅਸੀਂ ਐ ਕਰ ਦਾਂਗੇ ਕਿਆ ਕਰ ਦੇਉਂਗੇ ਤੁਸੀਂ ਲੋਕ ਕੇ ਥੋੜੀ ਰਹਨੇ ਕਿਸੇ ਪਾਸੇ ਠੀਕ ਹੈ ਨਾ ਆਵਦੇ ਪਿੰਡ ਰਹਨੇ ਆ ਥੋਕ ਕੇ ਸਾਰੇ ਪਸਾਰੀ ਦੁਨੀਆ ਨੂੰ ਪਤਾ ਕਿੱਥੇ ਰਹਨੇ ਆ ਇੱਥੇ ਬੋਲ ਕੇ ਚੰਡੀਗੜ੍ਹ ਲੋਕੇ ਥੋੜੀ ਬਿਠਦਾ ਨਾ ਠੀਕ ਹੈ ਨਾ ਜੇ ਕਿਸੇ ਨਾਲ ਜੇ ਕਿਸੇ ਨਾਲ ਬਣਦੇ ਵੀ ਨਹੀਂ ਤਾਂ ਨਾਮ ਲੈ ਕੇ ਕਹਿਣਾ ਵੀ ਹਾਂ ਉਹ ਤੈਨੂੰ ਕਿਹਾ ਠੀਕ ਹੈ ਨਾ ਜੇ ਤਾਂ ਹਿੰਮਤ ਹੈ ਕਿ ਪੰਗੇ ਲੈਣ ਦੀ ਤਾਂ ਤਾਂ ਸਿੱਧਣ ਮੱਥੇ ਹੋ ਕੇ ਲਿਆ ਕਰੋ ਪੰਗੇ ਠੀਕ ਹੈ ਨਾ ਆ ਫੋਨਾ ਫਨ ਵਾਲਾ ਸਿਸਟਮ ਨਾਮ ਹੈ ਅਜ ਤੱਕ ਕਿਸੇ ਨਾਲ ਇਹ ਜੇ ਲੋ ਗ੍ਰੇਡ ਵਾਲੇ ਕੰਮ ਕਰੀ ਕਿਤੇ ਨੇ ਗਾਲ ਮੈਂ ਤਾਂ ਨਹੀਂ ਕੱਢ ਰਿਹਾ ਕਿਉਂਕਿ ਮੈਂ ਮੈਂ ਆਵਦੇ ਆਪチェ ਸੁਧਾਰ ਕੀਤਾ ਵੀ ਚਲ ਮੈਂ ਕਿਸੇ ਨੂੰ ਮੁੱਬੂ ਦਾ ਚੰਗਾ ਨਹੀਂ ਬੋਲਣਾ ਠੀਕ ਹੈ ਨਾ ਹੁਣ ਤੱਕ ਤੁਸੀਂ ਬੁੜੀਆਂ ਦਵਾਈਆਂ ਨੇ ਠੀਕ ਹੈ ਸ਼ਰੀਫ ਲੋਕ ਦਵਾਏ ਨੇ ਜਿੰਨਾ ਮੈਨੂੰ ਛੇੜੋਂਗੇ ਮੈਂ ਤਾਂ ਇਹੋ ਜੱਲ ਬਾਂ ਜਿੰਨਾ ਛੇੜੋਂਗੇ ਮੈਂ ਤੁਹਾਡੀ ਉਨੀ ਵੱਧ ਵੱਧਰੀ ਬਣਾਉਂਗਾ ਠੀਕ ਹੈ ਨਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਜਿੰਨਾ ਕਈ ਚੀਜ਼ਾਂ ਮੈਂ ਆਪਣੀ ਜ਼ਿੰਦਗੀ ਚ ਸਹਾਰ ਕੀਤੀ ਵੀ ਚਲ ਆਪਾਂ ਕਿਸ ਨੂੰ ਰਿਪਲਾਈ ਨਹੀਂ ਕਰਨਾ ਆਪਾਂ ਕਿਹ ਨਾਲ ਲੜਨਾ ਨਹੀਂ ਵਾਇਗਰੂ ਨੇ ਟੈਲੈਂਟ ਦਿੱਤਾ ਠੀਕ ਹੈ ਨਾ ਆਪਾਂ ਨੂੰ ਕੋਈ ਚੰਗੀ ਚੀਜ਼ ਦਿੱਤੀ ਹੈ ਤਾਂ ਉਹਦਾ ਆਪਾਂ ਚੰਗੀ ਚੀਜ਼ ਲਈ ਇਸਤੇਮਾਲ ਕਰੀਏ ਕਿਸੇ ਦੀ ਬੇਇੱਜ਼ਤੀ ਕਰਨ ਲੱਗੇ ਠੀਕ ਹੈ ਚਲ ਅਸੀਂ ਨਿਆਂ ਆਪਣੇ ਸਾਰੇ ਗਲਤੀਆਂ ਕਰਦੇ ਨੇ ਅਸੀਂ ਵੀ ਕੀਤੀਆਂ ਮੈਂ ਵੀ ਸਿੱਖਿਆ ਉਹ ਚੀਜ਼ਾਂ ਤੋਂ ਪਰ ਉਸ ਚੀਜ਼ ਦਾ ਤੁਸੀਂ ਕਿਸੇ ਦਾ ਗਲਤ ਫਾਇਦਾ ਨਾ ਚੱਕ ਠੀਕ ਹੈ ਨਾ ਨਹੀਂ ਫਿਰ ਬੋਡੀ ਉਮਰੇ ਦਾੜੀ ਚ ਫੁੱਲ ਪਾਉਣ ਲੱਗੇ ਮਿੰਟੀ ਲੱਗਦੇ ਹੁੰਦੇ ਨੇ ਠੀਕ ਹੈ ਨਾ ਜਦੋਂ ਅਸੀਂ ਘੋਲ ਵੀ ਨਹੀਂ ਕਰਨ ਠੀਕ ਹੈ ਨਾ ਮੇਰੇ ਸਬਾ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਕੋਈ ਬੰਦਾ ਟਾਈਮ ਪਾਸ ਕਰ ਰਿਹਾ ਟੇਕੇ ਉਹਨੂੰ ਕਰ ਲੈਣਾ ਜੀ